ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਜਿਹੜਾ ਵੀ ਸੰਸਾਰ ਤੇ ਜਨਮ ਲੈ ਕੇ ਆਇਆ, ਉਹਨੂੰ ਆਪਣੀ ਵਾਰੀ ਮੁਤਾਬਕ ਸੰਸਾਰ ਤੋਂ ਜਾਣਾ ਪੈਂਦਾ। ਸਦਾ ਵਾਸਤੇ ਕੋਈ ਨਹੀਂ ਇੱਥੇ ਰਹਿ ਸਕਦਾ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਏ। ਭਗਤ ਜੀ ਕਹਿੰਦੇ ਜਿਸ ਜਗ੍ਹਾ ਤੇ ਤੂੰ ਬੈਠਾ ਹੈ, ਤੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਹੋ ਕੇ ਚਲੇ ਗਏ। ਜਿਸ ਘਰ ਵਿੱਚ ਤੂੰ ਰਹਿਣਾ, ਤੇਰੇ ਤੋਂ ਪਹਿਲਾਂ ਮਾਤਾ ਪਿਤਾ, ਦਾਦੇ ਪੜਦਾਦੇ, ਬਜ਼ੁਰਗ ਬਾਬੇ ਕਿੰਨੇ ਹੋ ਕੇ ਚਲੇ ਗਏ, ਕੋਈ ਗਿਣਤੀ ਨਹੀਂ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਏ। ਆਪੋ ਆਪਣੀ ਵਾਰੀ ਮੁਤਾਬਕ ਭਾਈ ਸਭਨਾਂ ਨੂੰ ਇੱਥੋਂ ਜਾਣਾ ਪੈਂਦਾ। ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ। ਭਗਤ ਜੀ ਕਹਿੰਦੇ ਮੈਨੂੰ ਪਰਮਾਤਮਾ ਦਾ ਨਾਮ ਬੜਾ ਪਿਆਰਾ ਲੱਗਦਾ ਹੈ, ਤੂੰ ਵੀ ਭਾਈ ਜਪਿਆ ਕਰ। ਸਾਨੂੰ ਸੰਬੋਧਨ ਕਰ ਰਹੇ ਨੇ ਭਗਤ ਜੀ। ਇਹ ਤਨ ਹੋਸੀ ਖਾਕ ਨਿਮਾਣੀ।